ਸਾਡੇ ਪਤਾ ਨਹੀਂ ਇੱਥੇ ਕਿਹੜਾ ਜਾਪ ਚੱਲਦਾ ਹੋਣਾ।
ਹਾਂ ਜਾ ਵਧੀਆ ਜਾ ਹੈ, ਵਧੀਆ ਵਧੀਆ ਜਾਪ ਚੱਲਣ ਲੱਗਿਆ ਵਾ।
ਹਾਂ
ਸ਼ੁੱਭੂ ਦਾ ਡੈਡੀ ਜੀ।
ਹਾਂ, ਦੇਖਿਓ ਅੱਜ ਸੂਰਜ ਛਿਪ ਗਿਆ ਕਿਧਰੇ ਨੂੰ ਲੱਗਦਾ ਮੈਨੂੰ। ਹੈ ਆਏ ਵੀ ਨਹੀਂ ਕਹਿ ਸਕਦਾ ਹੁਣ, ਕਹਿ ਵੀ ਦਿੱਤਾ ਵੀ ਸ਼ਾਮ ਦਾ ਟਾਈਮ ਆ ਭਾਈ ਵੀ ਸੂਰਜ ਛਿਪ ਗਿਆ। ਹੁਣ ਆ ਵੀ ਨਹੀਂ ਵੀ ਸੂਰਜ ਕਿੱਧਰ ਨੂੰ ਚੜ੍ਹਦਾ, ਹੁਣ ਤਾਂ ਕਹਿੰਦਾ ਵੀ ਸੂਰਜ ਛਿਪ ਗਿਆ ਲੱਗਦਾ ਮੈਨੂੰ।
ਨਹੀਂ, ਲੜਾਈ ਲੜਾਈ ਮਾਫ ਕਰਦੇ ਆ ਆਪਾਂ, ਕੋਈ ਗੱਲ ਸੀਰੀਅਸ ਵੀ ਕਰ ਲੈਂਦੇ ਆ। ਮੈਂ ਤੁਹਾਡੇ ਨਾਲ ਗੱਲ ਕਰਨੀ ਸੀ ਇੱਕ। ਆਪਾਂ ਭਾਂਬਰੀ ਚੱਲੀਏ ਜੀ।
ਇਹਦਾ ਗੇਮਾਂ ਲੱਗ ਗਿਆ ਪੈਣ ਮੇਰੇ ਪਰ, ਇਹਦਾ ਗੱਲ ਗਲਤ ਹੋ ਗਈ, ਇਹ ਗੱਲ ਗਲਤ ਹੋ ਗਈ।
ਇਹ ਨਹੀਂ, ਇਹ ਤਾਂ ਐ ਲੱਗਦਾ ਹਾਏ ਉਹਦੀ ਗੱਲ ਤੇਰੇ ਚ, ਇਹ ਤੇਰੇ ਚ ਗਲਤ ਨਹੀਂ।
ਬਈ ਮੇਰਾ ਡੈਡੀ ਬਿਮਾਰ ਆ, ਮੈਂ ਜਾਣਾ, ਮੇਰੀ ਲੈ ਆ ਗੱਲ ਆ ਹੁਣ।
ਆ ਲਾ ਹਾਂ ਹੈਕਣਾ, ਤੂੰ ਹੈਕਣਾ ਚੰਗੀ ਲੱਗਦੀ ਆ।
ਮੈਂ ਆਪਣੀ ਰੋਬ ਚ ਕਹਿਣੀ ਆ ਬਸ, ਮੈਂ ਨਹੀਂ ਮਿਹਨਤ ਕਰ ਸਕਦੀ।
ਜਾਊਗਾ ਕਦੇ ਨਹੀਂ ਜਾਊਗਾ ਉਹ।
ਲੈ ਕੇ ਜਾਣਾ ਕਿ ਨਹੀਂ ਜਾਣਾ?
ਹਾਂ ਮੇਰੀ
ਮੈਂ ਆਪ ਚਲੇ ਜਾਵਾਂ।
ਹਾਂ ਸਹੀ ਗੱਲ ਆ, ਜਦ ਤੱਕ ਮੇਰਾ ਡੈਡੀ ਆ
ਹਾਂ
ਹੈਕਣ
ਮੈਂ ਰੋਬ ਨਾਲ ਕਹਿ ਸਕਦੀ ਵੀ ਡੈਡੀ ਕੋਲ ਜਾਣਾ ਹੈ।
ਹਾਂ, ਆ ਮਾਰਾ ਮਾਰਤਾ ਮੇਰੇ।
ਹੈਕਣਾ ਇਹ ਤੂੰ ਜੱਚਦੀ ਹੋ ਹੈ, ਤੂੰ ਜੱਚਦੀ ਹੋ, ਤੂੰ ਜੱਚਦੀ ਹੋ ਹੈ।
ਰੋਕ ਕੇ ਗੱਲ ਕਰੇ ਕਰ।
ਦੂਏ ਤਰ੍ਹਾਂ ਤੇ ਨਹੀਂ ਬੋਲ ਹੋਣਾਗਾ ਜੀ।
ਇਹ ਮੰਮੀ ਦੇ ਕਹਿਣੇ ਤੇ ਲੱਗ ਗਈ ਵੀ ਲੜਾਈ ਹੋਈ ਵੀ ਆ ਸ਼ੁੱਭੂ ਦਾ ਡੈਡੀ ਕਹੇ।
ਇਹ ਨਹੀਂ, ਮੇਰੀ ਗੱਲ ਸੁਣ, ਦੂਏ ਤਰ੍ਹਾਂ ਤੇਰੀ ਗੱਲ ਜੱਚਦੀ ਹੋ ਨਹੀਂ ਹੈਗੀ।
ਹਾਂ,
ਹਾਸੀ ਆਉਂਦੀ ਮੈਨੂੰ ਵੀ।
ਉਹਨੇ ਕਦੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮਾਤਮਾ ਤੁਹਾਨੂੰ ਖੁਸ਼ ਰੱਖੇ, ਚੜ੍ਹਦੀਆਂ ਕਲਾਂ ਦੇ ਵਿੱਚ ਰੱਖੇ ਜੀ। ਤੂੰ ਆਈ ਮੈਂ ਚਲੇ ਗਏ।
ਮੈਂ ਤਾਂ ਰੋਟੀ ਛੱਡ ਕੇ ਆ ਗਈ।
ਵਾਹਿਗੁਰੂ ਜੀ ਖਾਲਸਾ ਵਾਹਿਗੁਰੂ ਫਤਿਹ।
ਹਾਂ,
ਪਰਮਾਤਮਾ ਚੜ੍ਹਦੀਆਂ ਕਲਾ ਚ ਰੱਖੇ, ਦਿਨ ਦੁੱਗਣੀਆਂ ਰਾਤ ਚੌਗਣੀਆਂ ਤਰੱਕੀਆਂ ਬਖਸ਼ੇ।
ਕੀ ਹੋ ਤੁਸੀਂ ਆਏ ਬੋਲੇ
ਮੈਨੂੰ ਲੱਗਦਾ ਕੁਛ ਇੱਥੇ ਮੰਗ ਮੰਗਾਈ ਦਾ ਕੰਮ ਸ਼ੁਰੂ ਹੋਣ ਲੱਗਿਆ ਕੋਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹਨਾਂ ਨੇ ਹੁਣ ਠੂਠਾ ਜਿਹਾ ਲੈ ਕੇ ਬੈਠ ਜਾਣਾ ਜੀ, ਅਸੀਂ ਫਿਲਮ ਦੇਖਣ ਜਾਣਾ ਹੈ ਜੀ, ਅਸੀਂ ਆਏਂ ਕਰਨਾ ਜੀ, ਅਸੀਂ ਉਹ ਕਰਨਾ।
ਨਹੀਂ
ਮੇਰੀ ਜਾਨ ਸਾਪਾ ਬਾਈ ਕਿਤੇ ਨਹੀਂ ਜਾਣਾ ਹੈਗਾ।
ਬਈ ਗੱਲ ਤਾਂ ਸੁਣ ਲਓ। ਮੈਂ ਸਬਜ਼ੀ
ਸੁਣ ਲੈ ਭਾਈ।
ਮੰਗ ਮੰਗਾਈ ਵਾਲੀ ਗੱਲ ਨਹੀਂ ਕਰਨੀ ਕੋਈ ਵੀ।
ਮੰਗਣੂ ਨਾ ਅਸੀਂ ਮੰਗਤੇ ਆ, ਆਪਣੇ ਘਰਦਿਆਂ ਤੋਂ ਹੀ ਮੰਗੂਗੇ, ਅਸੀਂ ਹੱਕ ਨਾਲ ਲਵਾਂਗੇ।
ਮੈਂ ਪਹਿਲਾਂ ਕਹਿਤਾ, ਮੰਮੀ ਗੱਲ ਸਮਝਾ ਦੇ ਇਹਨਾਂ ਨੂੰ, ਕਹਦੇ ਮੰਗਣਾ ਨਹੀਂ ਕੁਛ ਵੀ, ਮੇਰੇ ਕੋਲ ਰੁਪਈਆ ਨਹੀਂ ਹੈਗਾ, ਸਿੱਧੀ ਜੀ ਗੱਲ ਹੈ।
ਗੱਲ ਸੁਣ ਦੀਦੀ ਮੇਰੀ ਮੇਰੀ ਸੁਣ
ਅੱਗੇ ਦੀਵਾਲੀ ਆ ਰਹੀ ਹੈ,
ਸਤਿ ਸ਼੍ਰੀ ਅਕਾਲ ਜੀ।
ਮੇਰੀ
ਇਹਨਾਂ ਨੂੰ ਪਹਿਲਾਂ ਦੱਸ ਦੇ ਇਹਨਾਂ ਨੂੰ ਵੀ ਮੰਗਣਾ ਮੰਗਣਾ ਨਹੀਂ, ਕੋਈ ਟਾਈਮ ਦੇਖ ਲਓ, ਕੋਈ ਟਾਈਮ ਹੁੰਦਾ ਕੋਈ ਚੀਜ਼ ਦਾ।
ਦੀਦੀ। ਮੰਮੀ ਮੈਂ ਕਿੰਨਾ ਕੁ ਮੰਗਦੀ ਆ ਟਾਈਮ ਆ ਟਾਈਮ ਮੈਂ ਰੋਟੀ ਲਾਉਂਦੀ ਆਪਣੀ,
ਆ ਟਾਈਮ।
ਹੁਣ ਮੇਰੀ ਗੱਲ ਮੇਰੀ ਗੱਲ ਤਾਂ ਸੁਣ, ਮੈਂ ਤਾਂ ਮੈਨੂੰ ਦੱਸਦਾ, ਸੁਖਬੀਰ ਨੇ ਮੈਨੂੰ ਸਵੇਰੇ ਸਾਜਰੀ ਕਹਿਤਾ, ਕਹਿੰਦੀ ਮੇਰੇ ਸਿਰ ਪਰ ਤੇ ਕਰਜ਼ ਤਾਰ ਦੇ।
ਮੈਂ ਹੁਣ ਆਟਾ ਗੁੰਨ।
ਮੈਂ ਕਿਹਾ ਤੇਰੇ ਸਿਰ ਪਰ ਕਿਹੜਾ ਕਰਜ਼ ਚੜ ਗਿਆ? ਕਹਿੰਦੀ ਸੰਦੀਪ ਦਾ 10,000 ਰੁਪਏ ਚੱਲਿਆ, ਮੈਨੂੰ 10,000 ਰੁਪਏ ਲਿਆ ਕੇ ਦੇ। ਕਹੀ ਸਵੇਰੇ ਤਾਂ ਗੱਲ।
ਹਾਂਜੀ, ਕਹੀ
ਮੈਂ ਵੀ ਕੋਲੇ ਬੈਠੀ ਸੀ। ਹਾਂ,
ਹਾਂ ਲਾ ਮਾਸੀ ਕੋ
ਆ,
ਕੱਲ ਕੋਲੇ ਬੈਠੀ ਸੀ।
ਜੇ ਹੁਣ ਫੇਰ ਲੱਗ ਗਈ ਮੰਗਣੇ ਤਾਂ ਫਿਰ ਤਾਂ ਗਲਤ ਗੱਲ ਆ।
ਕਹੀ ਆ।
ਮੈਂ ਤਾਂ
ਜੋ ਉਹ ਇਹ ਨਾ ਹੋਵੇ ਜੇ 10,000 ਤੇ ਉੱਪਰ ਹੋਰ ਯਾਦ ਹੋਵੇ, 11,000 ਹੋ ਗਿਆ ਜੀ, ਬੋਲੀ ਲੱਗਦੀ ਹੋਵੇ।
ਇਹ ਤਾਂ ਵੱਜ ਜਾਣਾ
ਨਹੀਂ ਗੱਲ ਤਾਂ ਸੁਣੋ, ਮੈਨੂੰ ਮਨਪ੍ਰੀਤ ਦਾ ਫੋਨ ਆਇਆ ਤਾਂ ਮੇਰੀ ਭੈਣ ਦਾ ਹੁਣ।
ਹੋਣਾ ਇਹ ਤਾਂ।
ਹੋਰ ਮੈਂ ਜਦ ਧਾਰ ਚੁੱਕ ਕੇ ਆਈ ਆ, ਮੈਂ ਤਾਂ ਤੜਕਾ ਲਾਉਣ ਚੱਲ ਜਗੀ, ਭੈਣ ਦਾ ਫੋਨ ਆਇਆ ਤਾਂ ਮੇਰੀ ਦਾ, ਡੈਡੀ ਬਿਮਾਰ ਆ ਕਹਿੰਦੀ, ਡੈਡੀ ਨੂੰ।
ਹਾਂ ਉਹ ਹਾਂ ਕਿਆ ਕਹਿੰਦੀ ਤੈਨੂੰ? ਇਹ ਕੀ ਗੱਲ ਬਣੀ? ਤੇਰੀ ਭੈਣ ਨੇ ਦੱਸਿਆ ਤੈਂ ਨਹੀਂ ਫੋਨ ਕਰ, ਤੈਂ ਨਹੀਂ ਫੋਨ ਕਰ, ਡੈਡੀ ਨੂੰ ਫੋਨ ਨਹੀਂ ਕਰਿਆ?
ਮੈਂ ਅੱਜ ਡੈਡੀ ਨੂੰ ਫੋਨ ਨਹੀਂ ਕਰਿਆ, ਅੱਜ ਮੈਂ ਕਰਿਆ ਨਹੀਂ ਹੈਗਾ। ਅੱਜ ਮਾਸੀਆਂ ਆ ਗਈਆਂ, ਮੈਂ ਮਾਸੀਆਂ ਨਾਲ ਗੱਲਾਂ ਬਾਤਾਂ ਕਰਨ ਚ ਮੈਂ ਫੋਨ ਹੀ ਨਹੀਂ ਕਰਿਆ।
ਠੀਕ ਹੈ, ਜੇ ਉਹਨੇ ਝੂਠ ਬੋਲਿਆ ਹੋਇਆ ਫਿਰ
ਮੈਂ ਹੁਣ ਮੈਂ ਉਹੀ ਤਾਂ ਕਲੀਅਰ ਆਪ ਕਰਕੇ ਆਈ ਆ, ਫੋਨ ਕਰਕੇ ਆਈ ਆ ਡੈਡੀ ਨੂੰ।
ਕਿਆ ਮੈਂ ਕਿਆ ਕਿਆ ਕਿਹਨੂੰ ਕਰਕੇ ਆਈ?
ਡੈਡੀ ਨੂੰ ਮੈਂ ਫੋਨ ਕਰ,
ਮੈਂ ਤੈਨੂੰ ਜਦ ਹੁਣ ਪੁੱਛਿਆ ਤਾਂ ਵੀ ਡੈਡੀ ਨੂੰ ਫੋਨ ਕਰਿਆ, ਤੂੰ ਕਹਿੰਦੀ ਨਹੀਂ ਮੈਂ ਕਰਿਆ ਨਹੀਂ।
ਫੋਨ ਨਹੀਂ ਮੈਂ ਸਵੇਰੇ ਨਹੀਂ ਕਰਿਆ। ਪਹਿਲਾਂ ਮੈਨੂੰ ਵੀ ਮੈਂ ਜਿਵੇਂ ਸਵੇਰੇ ਕੰਮ ਕੁਮ ਨਿਬੇੜ ਕੇ ਫੋਨ ਕਰ।
ਹਾਂ, ਸਵੇਰੇ ਮਤਲਬ ਇਹ ਕਹਿਣ ਪਲਾਨ ਬਣਾ ਕੇ ਆਈਆਂ ਕਿ ਉਸ ਗੱਲ ਮੇਰੇ ਤੇ ਕਹਾਉਣੀ ਆ ਇਹਨਾਂ ਨੇ, ਬਸ ਮੈਨੂੰ ਪਤਾ ਹੁਣ।
ਵੀਰ ਜੀ ਪਲਾਨ ਨਹੀਂ ਹੈਗਾ, ਸਮਝਦੀ ਤੁਸੀਂ ਉਹ ਸਮਝਦੇ ਆ,
ਪਹਿਲਾਂ ਉਹਦੀ ਗੱਲ ਤਾਂ ਸੁਣ ਲਓ।
ਹਾਂ
ਠੀਕ ਹੈ। ਵਿੱਕੀ ਨਾਲ ਮੇਰੀ ਹੋ ਕੇ ਹਟੀ ਆ ਕੱਲ ਤਾਜ਼ਾ ਤਾਜ਼ਾ ਲੜਾਈ, ਤੁਹਾਨੂੰ ਪਤਾ ਹੀ ਹੈ ਇਹ ਗੱਲ ਦੀ ਵੀ ਉਹ ਇੰਨੀ ਛੇਤੀ ਤਾਂ ਨਹੀਂ ਸੁਲ੍ਹਾ ਸੰਮਤੀ ਹੋਣ ਲੱਗੀ, ਉਹ ਉਹਨੂੰ ਟਾਈਮ ਲੱਗਦਾ ਹੁੰਦਾ ਜਾਂ ਲੜਾਈ ਹੋ ਜਾਂਦੀ ਹੈਨਾ।
ਹਾਂ, ਕਰਨ ਪਿੱਛੇ ਛੱਡ ਜਗਾ। ਹਾਂ, ਫੇਰ ਕਿਆ ਗੱਲ ਹੋ ਗਈ? ਮੈਂ ਮੰਨ ਗਿਆ, ਚਲੋ ਠੀਕ ਹੈ।
ਹੁਣ ਇਹ ਗੱਲ ਇਹ ਹੈ ਕਿ ਡੈਡੀ ਨੂੰ ਮੈਂ ਦੁਬਾਰਾ ਫੋਨ ਕਰਿਆ ਵੀ ਡੈਡੀ ਤੂੰ ਕਿਆ ਹਾਲ ਚਾਲ ਆ ਤੇਰਾ?
ਹੂੰ।
ਕਹਿੰਦਾ ਮੈਂ ਠੀਕ ਆ। ਮੈਂ ਕਿਹਾ ਮੈਨੂੰ ਤਾਂ ਪਤਾ ਲੱਗਿਆ ਵੀ ਤੇਰਾ ਅੱਜ ਬੀਪੀ ਵੀ ਵਧਿਆ, ਤੈਨੂੰ ਬੁਖਾਰ ਚੜਿਆ ਹੋਇਆ। ਕਹਿੰਦਾ ਤੈਨੂੰ ਕਿਹਨੇ ਦੱਸਤਾ?
ਉਹ ਹਾਂ, ਫਿਰ ਤਾਂ ਦੱਸਣਾ ਤਾਂ
ਫਿਰ ਮੈਂ ਕਿਹਾ ਤੁਸੀਂ ਮੈਨੂੰ ਇੱਕ ਵਾਰ ਵੀ ਨਹੀਂ ਆਪ ਫੋਨ ਕਰਕੇ ਦੱਸਿਆ ਵੀ ਮੈਂ ਹੀ ਆਉਣਾ ਤੁਹਾਡੇ ਕੋਲ, ਤਾਂ ਪਹਿਲਾਂ ਬਾਹਰਲਿਆਂ ਕੋਲ ਗੱਲ ਪਹੁੰਚ ਜਾਂਦੀ ਆ, ਮੇਰੇ ਕੋਲ ਲੇਟ ਪਹੁੰਚਦੀ ਹੈ।
ਨਹੀਂ, ਬਾਹਰ ਵਾਲੇ ਦੋ ਦੋ ਤਿੰਨ ਤਿੰਨ ਵਾਰ ਫੋਨ ਕਰਕੇ ਪੁੱਛਦੇ ਹੋਣਗੇ ਤਾਂ ਹੀ ਆ ਕਿ ਡੈਡੀ ਨੇ ਤੇਰੇ ਨੇ ਫੋਨ ਕਰਕੇ ਉਹਨਾਂ ਨੂੰ ਦੱਸਿਆ।
ਉਹ ਕਰ ਲੈਂਦੇ ਆ ਫੋਨ, ਮੈਂ ਕਰਿਆ ਨਹੀਂ।
ਫਿਰ ਮਾਸੜ ਜੀ ਹੁਣ ਮੈਂ ਜਾ ਕੇ ਆਵਾਂ, ਉਹਨੂੰ ਕਹਾ ਵੀ ਪਹਿਲਾਂ ਆਪਣੀ ਆਪਣੀ ਕੁੜੀ ਨੂੰ ਫੋਨ ਕਰਿਆ ਕਰ, ਬਾਅਦ ਚ ਦੱਸਿਆ ਕਰ ਮਾਰ ਦਿਆਂਗੋ।
ਨਹੀਂ ਨਹੀਂ, ਗੱਲ ਇਹ ਹੈ ਕਿ ਹੁਣ ਤੁਸੀਂ ਵਿੱਕੀ ਨੂੰ ਕਹੋ ਵੀ ਮੈਨੂੰ ਭਾਂਬਰੀ ਨਹੀਂ।
ਆ ਮੁੱਦਾ ਹੈ।
ਇਹ ਤਾਂ ਕੋਈ ਬੜਾ ਮੁੱਦਾ ਨਹੀਂ,
ਸਾਰਾ ਮਿਲੇ ਕੋਈ ਖਾਸ ਨਹੀਂ, ਮੈਂ ਭੁੱਲੀ ਜਾਈਏ, ਕੋਈ ਗੱਲ ਨਹੀਂ, ਉਹ ਚੱਲਦੇ ਰਹਿੰਦੇ, ਕੋਈ
ਇਹ ਤਾਂ ਕੋਈ ਗੱਲ
ਏ ਮੰਮੀ ਮੇਰੀ ਲੜਾਈ ਹੋਈ ਵੀ ਆ,
ਨਾ ਕੋਈ ਨਾ ਮਨਾ ਲੂੰ ਕੋਈ ਲੜਾਈ
ਉਹ ਹੁਣ ਜਦ ਤੱਕ
ਮੰਮੀ ਨੂੰ ਵੀ ਤਾਂ ਪਤਾ ਹੈ।
ਜਿੱਤਾ ਲੜਦੇ ਹੁੰਦੇ ਤੇ ਪਿਆਰ ਹੁੰਦਾ ਏ।
ਹੈ ਨਾ ਗੱਲ,
ਉਹ ਤਾਂ ਠੀਕ ਹੈ, ਸਮਝ ਉਹ
ਆਏ ਬਾਜੀਏ ਪਾਗਲ ਨੂੰ, ਹਾਂ ਪਿਆਰ ਜ਼ਿਆਦੇ ਹੁੰਦਾ ਏ
ਇੱਥੇ ਗੱਲ ਖੜਦੀ।
ਅੱਗੇ ਤਾਂ
ਜਿਹੜੇ ਲੜਦੇ ਆ।
ਤੂੰ ਆਪਣੇ ਕਹਿ ਕੇ ਦੇਖ ਇੱਕ ਵਾਰ ਪਿਆਰ ਜੇ ਕੇ ਕਹੀਂ ਇਹ ਕਿ ਦੇਖੋ ਤੇ ਮੇਰੇ ਡੈਡੀ ਢਿੱਲੇ
ਹਾਂ
ਹੁਣ ਫੋਨ ਤਾਂ ਕਰਿਆ, ਚੱਕਿਆ ਨਹੀਂ ਉਹਨਾਂ ਨੇ।
ਆ।
ਹੁਣ ਤੁਸੀਂ ਫੋਨ ਲਾ ਕੇ ਬੁਲਾਓ ਉਹਨਾਂ ਨੂੰ।
ਇਹ ਮੈਂ ਹੁਣ ਜਦੋਂ ਉੱਥੇ ਥੱਲੇ ਉਤਰੇ, ਥੱਲੇ ਬੋਲਦਾ ਤਾ ਉਹ
ਮੇਰਾ ਫੋਨ ਨਹੀਂ ਚੱਕਿਆ ਉਹਨਾਂ ਨੇ। ਮੇਰੇ ਕੋਈ ਫਰਮਾਇਸ਼ ਪਾਉਣੀ ਹੋਣੀ ਆ, ਕੁਰਕੁਰੇ ਪੀਜ਼ੇ ਮੰਗਵਾਉਣੇ।
ਕਰਨ ਜਾਂ ਦੇਖ ਕੇ ਮੜ ਜਾ, ਡੈਡੀ ਨੂੰ ਹਾਕ ਮਾਰ ਦੇਣਾ ਕਿ ਪਾਪਾ ਬੁਲਾਉਂਦੇ ਉੱਪਰ। ਪਹਿਲਾਂ ਤਾਂ ਐਂ ਕਹਿਣਾ, ਪਿਆਰ ਕੇ ਕਹਿਣਾ, ਠੀਕ ਆ ਉਹਨੂੰ। ਮੈਂ ਨਹੀਂ ਕੁਛ ਵੀ ਕਹਿਣਾ, ਮੈਂ ਤਾਂ ਜਦ
ਚਲੋ ਮੈਂ ਕਹਿ ਕੇ ਦੇਖੂੰਗੀ ਇਹ ਜੀ ਵੀ ਡੈਡੀ ਬਿਮਾਰ ਹੈ।
ਨਹੀਂ, ਸ਼ਿੱਬੂ ਦੇ ਡੈਡੀ ਜੀ ਐ ਕਹੀ।
ਚੱਲ ਠੀਕ ਹੈ, ਐਵੇਂ ਕਹਿ ਲਓ।
ਹਾਂ
ਹਾਂ, ਸੁਣ ਸੁਣ, ਐਕਸਪੀਰੀਅੰਸ ਵੀ ਇਹ ਸ਼ਿੱਬੂ ਦੇ ਡੈਡੀ ਜੀ, ਮੇਰੀ
ਕਰਨ ਦੇ ਡੈਡੀ ਜੀ ਕਹਿ ਲੂ ਨੇ।
ਜੀ, ਅਸੀਂ ਬੰਦਰੀਆਂ ਜਾਣਾ ਜੀ, ਚਲੋ
ਤੇ ਗੱਲ ਸਮਝ ਗਏ ਹੈਂ ਵੀ ਚਲੋ ਐਂ ਕਰਕੇ ਆਏ ਆ ਵੀ ਤੁਹਾਡੇ ਸਹੁਰਾ ਸਾਹਿਬ ਵੀ ਮੇਰੇ ਪਿਤਾ ਜੀ ਵੀ ਥੋੜੇ ਡਾਊਨ ਚੱਲਦਾ ਸਰੀਰ ਉਹਨਾਂ ਦਾ।
ਢਿੱਲੇ ਮਿੱਸੇ। ਨਾ ਤੂੰ ਵੀ ਜਾਉਂਗੀ?
ਚੱਲ ਜਾਉਂਗੇ, ਮਨ ਹੋਰ ਹੋ ਜੂ ਸਿਆਣੇ ਦਾ।
ਥੱਲੇ ਬੈਠੇ ਡੈਡੀ ਦੇ ਨਾਲ। ਪੱਕਾ ਦੀਦੀ ਉਹਨਾਂ ਨੇ ਮੰਨਣਾ ਨਹੀਂ ਹੈਗਾ। ਫਿਰ ਐ ਕਰਾਂਗੇ ਆਪਾਂ ਤੇ ਉਹੀ ਚੱਲਾਂਗੇ, ਫਿਰ ਆਪਾਂ ਚੱਲਾਂਗੇ।
ਇਹ ਸੰਦੀਪ ਨਹੀਂ ਮੰਨੂਗਾ ਫਿਰ ਮੈਂ ਬੈਠਾ। ਇਹ ਕੋਈ ਗੱਲ ਬਣਦੀ ਏ?
ਇਹ ਚਾਹ ਸਕਦੇ ਹਾਂ ਆਪਾਂ, ਮੰਮੀ ਹੈਗੀ ਨਿਆਣੇ ਸਾਂਭਣ ਨੂੰ।
ਇਹ ਤਾਂ ਗੱਲ ਹੈਗੀ ਆ। ਕਰਨ ਇਹ ਕਿ ਕਰਨ ਮੈਨੂੰ ਲੱਗਦਾ ਇਹ ਵੀ ਖਰਾਬ ਹੋ ਜਾਣਾ ਇਹ ਮੇਰੇ ਯਾਰ, ਮੇਰੇ ਕੀ ਮੇਰੇ ਉੱਪਰ ਨੂੰ ਕਦੇ ਗਿਰੀ ਜਾਂਦਾ, ਇੱਧਰ ਵੀ ਉੱਪਰ ਨੂੰ ਗਿਰੀ ਗਿਆ, ਇੱਧਰ ਨੂੰ ਵੀ ਗਿਰੀ ਜਾਂਦਾ ਉੱਪਰ ਨੂੰ।
ਭੇਜੂਗਾ ਭੇਜੂਗੇ ਤੇਰੇ ਨਾਲ ਵਿੱਕੀ ਨੂੰ, ਵਿੱਕੀ ਨੂੰ ਵੀ ਭੇਜੂਗੇ ਤੇਰੇ ਨਾਲ।
ਗੱਲ ਸੁਣੋ ਮੇਰੀ, ਉਹ ਵੀ ਤਾਂ ਤੁਹਾਡੇ ਉੱਪਰ ਨੂੰ ਕਰਦੀ ਹੈ।
ਹਾਂ, ਕੌਣ ਗਿਰਦੀ ਹੈ? ਮੈਂ ਚੱਕ ਕੇ ਲੈ ਕੇ ਆਇਆ ਨੂੰ ਉੱਪਰ ਨੂੰ।
ਸੁਬਾ ਬਾਬੂ ਜੀ, ਫਿਰ ਉਹਨੂੰ ਵੀ ਚੱਕ ਲਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਨੇਰਾ ਹੋ ਗਿਆ, ਦੋ ਟਾਈਮ ਮਿਲਦੇ ਜੀ।
ਹੂੰ
ਵਾਹਿਗੁਰੂ ਸਾਰੇ ਕੰਮ ਭਾਈ ਚੜ੍ਹਦੀ ਕਲਾ 'ਚ ਰੱਖੇ ਸਾਰਿਆਂ ਦੇ। ਮਿੱਠੀ ਮਿੱਠੀ ਬਾਣੀ ਸਾਰਿਆਂ ਦੇ ਕੰਨਾਂ 'ਚ ਪੈਂਦੀ ਰਹੇ। ਰਹਿਰਾਸ ਸਾਹਿਬ ਦਾ ਇਸ ਟਾਈਮ ਸਾਰੇ ਗੁਰਦੁਆਰਿਆਂ 'ਚ ਚੱਲ ਰਿਹਾ ਜਾਪ। ਸਾਡੇ ਪਤਾ ਨਹੀਂ ਇੱਥੇ ਕਿਹੜਾ ਜਾਪ ਚੱਲਦਾ ਹੋਣਾ।
ਹਾਂ ਜਾ ਵਧੀਆ ਜਾਪ ਹੈ, ਵਧੀਆ ਵਧੀਆ ਜਾਪ ਚੱਲਣ ਲੱਗਿਆ ਵਾ।
ਹਾਂ
ਸ਼ੁੱਭੂ ਦੇ ਡੈਡੀ ਜੀ।
ਹਾਂ, ਇਹ ਦੇਖਿਓ ਅੱਜ ਸੂਰਜ ਛਿਪ ਗਿਆ ਕਿਧਰੇ ਨੂੰ ਲੱਗਦਾ ਮੈਨੂੰ। ਹੈ ਆਏ ਵੀ ਨਹੀਂ ਕਹਿ ਸਕਦਾ ਹੁਣ, ਕਹਿ ਵੀ ਦਿੱਤਾ ਵੀ ਸ਼ਾਮ ਦਾ ਟਾਈਮ ਆ ਭਾਈ ਵੀ ਸੂਰਜ ਛਿਪ ਗਿਆ। ਹੁਣ ਆ ਵੀ ਨਹੀਂ ਵੀ ਸੂਰਜ ਕਿੱਧਰ ਨੂੰ ਚੜ੍ਹਦਾ, ਹੁਣ ਤਾਂ ਕਹਿੰਦਾ ਵੀ ਸੂਰਜ ਛਿਪ ਗਿਆ ਲੱਗਦਾ ਮੈਨੂੰ।
ਨਹੀਂ, ਲੜਾਈ ਲੜਾਈ ਮਾਫ ਕਰਦੇ ਆ ਆਪਾਂ, ਕੋਈ ਗੱਲ ਸੀਰੀਅਸ ਵੀ ਕਰ ਲੈਂਦੇ ਆ।
ਕਿਆ ਹੋ ਗਿਆ?
ਸ਼ੁੱਭੂ ਦੇ ਡੈਡੀ ਜੀ, ਸ਼ੁੱਭੂ ਦਾ ਨਾਨਾ ਬਿਮਾਰ ਆ,
ਕੋਈ ਹੋਲੀ ਡੈਡੀ ਨਾਲ ਗੱਲ ਮੈਂ ਕਰ ਲਿਆ ਫੋਨ ਡੈਡੀ ਨੂੰ।
ਜਾਣਾ ਪੈਣਾ। ਦੇਖੀ ਮਨਪ੍ਰੀਤ ਦਾ ਫੋਨ ਆ ਰਿਹਾ, ਮੇਰੇ ਹੌਲ ਜਿਹਾ ਉੱਠਦਾ ਹੁਣ,
ਕਾਹਤੇ ਜਾਣਾ ਪੈਣਾ? ਹਾਂ,
ਹੌਲ ਜਿਹਾ ਉੱਠਦਾ।
ਹੌਲ ਜਾ ਉੱਠਦਾ ਫਿਰ ਉੱਠੀ ਹੋ ਜਾਣੇ, ਮੈਂ ਕਿਆ ਕਰਾਂ ਹੁਣ ਲਾਉਂਦਾ।
ਵੀਰ ਜੀ ਦੇਖ ਲਿਆ, ਹੁਣ ਦੁਬਾਰਾ ਲੜਾਈ ਹੋ ਜਾਣੀ ਆ।
ਕੀ ਹੋਇਆ? ਨਹੀਂ ਲੜਾਈ ਨਹੀਂ ਹੋਣੀ, ਤੇਰਾ ਕਹਿਣ ਦਾ ਢੰਗ ਨਹੀਂ ਨਾ ਹੈਗਾ, ਉੱਕਣਾ ਦਾ ਢੰਗ ਥੋੜੋ।
ਮੈਂ ਸ਼ੁੱਭੂ ਦਾ ਡੈਡੀ ਜੀ ਕਹਿ ਤਾਂ ਲਿਆ।
ਇਹ ਕੋਈ ਗੱਲ ਹੈ?
ਹਾਂ ਕਿਵੇਂ ਕਹਾਂ ਇਹ ਤਾਂ ਕਿਵੇਂ ਕਹੀ ਦਿੰਦੀ ਹੁੰਦੀ ਆ ਤੂੰ ਵੀਰ ਜੀ ਨੂੰ, ਕਿਵੇਂ ਕਹਿੰਦੀ ਹੁੰਦੀ ਆ?
ਕੋਈ ਢੰਗ ਕੇ ਗੱਲ ਕਰੋ ਨਾ।
ਵੀਰ ਜੀ ਇਹਨੂੰ ਲੈ ਚੱਲੋ।
ਹੈ ਦੱਸ, ਇਹ ਕੀ ਗੱਲ ਹੈ ਵੀ ਕੋਈ ਜਨਾਨੀ ਨਾ ਮਾਤਾ ਮੈਨੂੰ ਐ ਤਾਂ ਜਨਾਨੀਆਂ ਨੂੰ ਸਿਖਾਉਣਾ ਹੁੰਦਾ ਵੀ ਬੰਦੇ ਨੂੰ ਕਿਵੇਂ ਗੱਲ ਕਹਿਣੀ ਹੈ।
ਇਹਨੂੰ ਤਾਂ ਕਿਹਾ ਨਾ ਕਿਹਾ।
ਹਾਂ ਫਿਰ
ਤੂੰ ਤਾਂ ਮਸਕਰੀ ਕੇ ਕਹਿੰਦੀ ਹੈ।
ਇਹ ਦੇਖ ਲੈ, ਦੇਖ ਦੇਖ ਇੱਧਰ।
ਹਾਂ ਕਿਆ ਕਰਨਾ ਹੈ?
ਉਹ ਮੈਂ ਇੱਕ ਗੱਲ ਕਰਨੀ ਸੀ ਜੀ ਤੁਹਾਡੇ ਨਾਲ।
ਹਾਂ ਦੱਸ।
ਹੈਂ, ਦੇਖੀ ਮਾੜਾ ਜਿਹਾ ਪਵਾਣੇ ਮਾਜਰੇ ਜਾ ਆਈਏ।
ਚੱਲ ਚੱਲੀਏ ਯਾਰ, ਆ ਚੱਲੀਏ, ਅਸੀਂ ਚੱਲੇ ਵੀ ਮਾੜੇ ਮਾਜਰੇ ਨੂੰ
ਨਾ
ਜੀ ਮੈਂ ਤੁਹਾਡੇ ਨਾਲ ਗੱਲ ਕਰਨੀ ਸੀ ਇੱਕ। ਆਪਾਂ ਭਾਂਬਰੀ ਚੱਲੀਏ ਜੀ।
ਇਹਦਾ ਗੇਮਾਂ ਲੱਗ ਗਿਆ ਪੈਣ ਮੇਰੇ ਪਰ, ਇਹਦਾ ਗੱਲ ਗਲਤ ਹੋ ਗਈ, ਇਹ ਗੱਲ ਗਲਤ ਹੋ ਗਈ।
ਇਹ ਨਹੀਂ, ਇਹ ਤਾਂ ਐਂ ਲੱਗਦਾ ਹਾਏ ਉਹਦੀ ਗੱਲ ਤੇਰੇ ਚ, ਇਹ ਤੇਰੇ ਚ ਗਲਤ ਨਹੀਂ।
ਬਈ ਮੇਰਾ ਡੈਡੀ ਬਿਮਾਰ ਆ, ਮੈਂ ਜਾਣਾ, ਮੇਰੀ ਲੈ ਆ ਗੱਲ ਆ ਹੁਣ, ਮੈਂ ਆਪਣੀ ਰੋਬ ਚ ਕਹਿਣੀ ਆ।
ਆ ਲਾ। ਹਾਂ ਹੈਕਣਾ ਤੂੰ ਹੈਕਣਾ ਚੰਗੀ ਲੱਗਦੀ ਹੈ।
ਹਾਂ ਬਸ ਮੈਂ ਨਹੀਂ ਮਿਹਨਤ ਕਰ ਸਕਦੀ।
ਜਾਊਗਾ ਕਹਿੰਦੇ ਨਹੀਂ ਜਾਊਗਾ ਉਹ।
ਲੈ ਕੇ ਜਾਣਾ ਕਿ ਨਹੀਂ ਜਾਣਾ?
ਹਾਂ ਇਹ
ਮੈਂ ਆਪ ਚਲੇ ਜਾਵਾਂ।
ਹਾਂ ਸਹੀ ਗੱਲ ਆ, ਜਦ ਤੱਕ ਮੇਰਾ ਡੈਡੀ ਆ
ਹਾਂ
ਹੈਕਣ
ਮੈਂ ਰੋਬ ਨਾਲ ਕਹਿ ਸਕਦੀ ਵੀ ਡੈਡੀ ਕੋਲ ਜਾਣਾ ਹੈ।
ਹਾਂ, ਆ ਮਾਰ ਹੱਥ ਬਤਾ ਮਾਰ ਤਾਂ ਦੇਖ।
ਹੈਕਣਾ ਇਹ ਤੂੰ ਜੱਚਦੀ ਹੋ ਹੈ, ਤੂੰ ਜੱਚਦੀ ਹੋ, ਤੂੰ ਜੱਚਦੀ ਹੋ ਹੈ।
ਹੱਸ ਕੇ ਨਾ ਗੱਲ ਕਰਿਆ ਕਰ, ਰੋਬ ਕੇ ਗੱਲ ਕਰਿਆ ਕਰ।
ਦੂਏ ਤਰ੍ਹਾਂ ਤੇ ਤੇਰੀ ਬੋਲ ਹੋਣਾ ਹੈਗਾ ਜੇ।
ਇਹ ਮੰਮੀ ਦੇ ਕਹਿਣੇ ਤੇ ਲੱਗ ਗਈ ਵੀ ਲੜਾਈ ਹੋਈ ਵੀ ਆ ਸ਼ੁੱਭੂ ਦਾ ਡੈਡੀ ਕੋਲ।
ਇਹ ਸੁਣੀ ਮੇਰੀ ਗੱਲ ਸੁਣ, ਦੂਏ ਤਰ੍ਹਾਂ ਤੇਰੀ ਗੱਲ ਜੱਚਦੀ ਹੋ ਨਹੀਂ ਹੈਗੀ।
ਹਾਂ
ਹਾਸੀ ਆਉਂਦੀ ਮੈਨੂੰ ਵੀ,
ਉਹਨੇ ਕਦੇ ਸੁਣੀਆਂ ਹੀ ਨਹੀਂ ਇਹੋ ਜਿਹੀਆਂ ਗੱਲਾਂ।
ਆਪ ਦੇ ਜੀ ਹੋਰ ਸੁਰ ਜਾਣੇ
ਤਾਂ ਹੀ ਤਾਂ ਮੈਂ ਕਹਿੰਦਾ ਵੀ ਸੂਰਜ ਸਾਲਾ ਕਿੱਧਰ ਤੇ ਚੜ੍ਹਿਆ ਕਿੱਧਰ ਨੂੰ ਛਿਪ ਗਿਆ।
ਮੈਂ ਹੁਣ ਤੁਹਾਨੂੰ ਗੱਲ ਮੁਕਾਉਣੀ ਆ ਵੀ ਆਪਾਂ ਨੇ ਜਾਣਾ ਡੈਡੀ ਕੋਲ।
ਜਾਣਾ ਪੈਣਾ ਜਣੀ।
ਹਾਂ ਇਹ ਸਿੱਧੀ ਜੀ ਗੱਲ ਆ।
ਹਾਂ ਆਹੀ ਕੱਪੜਿਆਂ 'ਚ ਹੀ ਚੱਲਾਂਗੇ,
ਇਹ
ਅੱਛਾ
ਸੋ
ਕੱਪੜੇ ਵੀ ਨਹੀਂ ਮੈਂ ਕਹਿੰਦੀ ਵੀ ਮੈਂ ਹੁਣੇ ਬਦਲ ਲੂੰਗੀ।
ਬਈ ਮਤਲਬ ਹੁਣ ਰੋਬ ਗੱਲ ਲੈ ਕੇ ਜਾਣਾ, ਪਿਆਰ ਗੱਲ ਨਹੀਂ ਲੈ ਕੇ ਜਾਣਾ।
ਪਿਆਰ ਨਾਲ ਮੰਨਣੇ ਵਾਲੀਆਂ ਹੈ ਨੀ ਸਾਮੀਆਂ।
ਮੇਰੀ ਗੱਲ ਜਾਇਆ।
ਅੱਛਾ,
ਹਾਂ ਕੋਈ ਗੱਲ ਨਹੀਂ, ਉਰੇ ਵੀ ਪੈਣਾ ਹੀ ਆ, ਉੱਥੇ ਵੀ ਪੈਣਾ ਹੀ ਆ। ਉਹ ਸਿਆਣੇ ਦਾ ਮਨ ਨਾਲੇ ਕੁਝ ਹੋਰ ਹੋ ਜਾਏਗਾ।
ਨਾਲੇ ਜਿਹੜਾ ਨਾ ਮਾੜਾ
ਆ ਜਾ, ਮੈਂ ਹੌਸਲਾ ਜਿਹਾ ਦੇ ਦਿੱਤਾ ਡੈਡੀ ਨੂੰ, ਐਂ ਤਾਂ ਨਹੀਂ।
ਆ ਚੱਲ ਕੋਈ ਨਾ, ਹੁਣ ਫਿਰ ਇੱਥੇ ਕਿਆ ਕਰਨਾ? ਚੱਲ ਤੂੰ ਦੱਸ ਕਿਆ ਕਰਨਾ ਉਰੇ?
ਇੱਕ ਤਾਂ ਇਹ ਜੋ ਇਕੱਠੀਆਂ ਹੋ ਜਾਂਦੀਆਂ ਜੀ, ਮੈਂ ਕਿਸੇ ਦੇ ਜੋਗਾ ਵੀ ਨਹੀਂ ਰਹਿੰਦਾ। ਜੇ ਕਰਾਂ ਤਾਂ ਮੈਂ ਦਿਖਦਾ ਮੈਨੂੰ ਵੀ ਫਸ ਗਿਆ, ਨਾ ਕਰਾਂ ਤਾਂ
ਨਾਲੇ
ਇਹ ਖੜ ਜਾ, ਇਹ ਖੜ ਜਾ।
ਵੀ ਫਸਿਆ ਹੋਈ ਆ ਹੁਣ।
ਮੈਂ ਪਤਾ ਕਿਆ ਕਹਿੰਦੀ ਤੈਨੂੰ, ਕੋਈ ਨਾ ਜਾਇਆ, ਨਾਲੇ ਬੀਬੀ ਨੂੰ ਜਾਂਦਾ ਹੋਇਆ ਸਾਗ ਫੜਾ ਦੀ।
ਸਾਗ ਵੀ ਫੜਾ ਦੀ, ਨਾਲੇ ਹਜ਼ੂਰ ਸਾਹਿਬ ਦਾ ਭੋਗ ਦੇ ਦੋ ਉਹਨਾਂ ਨੂੰ, ਉਹ ਵੀ ਰਹਿੰਦਾ ਆਪਣਾ ਦੇਣ ਤੇ।
ਹਾਂ ਹਾਂ, ਉਹ ਵੀ ਦੇ ਦੋ, ਉਹ ਵੀ ਦੇ ਦੋ।
ਆ ਕੀ ਕਰਦੀ?
ਹੁਣ ਮੈਂ ਕੀ ਕਰਾਂ ਜੀ?
ਜਾਣਾ ਜੀ, ਜਾਣਾ ਹੈ।
ਜਾ ਸਕਦਾ ਹੈ ਜੀ, ਜਾ ਸਕਦਾ ਹੈ ਜੀ।
ਮੜੇ ਪਿਆਰ ਕਾ ਕਹਿ ਸੰਦੀਪ, ਐ ਨਾ ਕਹਿ।
ਇਹ ਚੱਲ ਆਏਗਾ, ਕਹਿ ਬੜਾ ਜਾ, ਦੇਖਾਂ ਤੁਹਾਨੂੰ ਮੈਂ ਕਹਿ।
ਚਲੋ ਜੀ ਫਿਰ। ਸੁਣਦੇ
ਇਹਨੂੰ ਕਹਿਣੀ ਨਹੀਂ ਆਉਣਾ, ਕਹਿਣੀ ਨਹੀਂ ਆਉਣਾ ਇਹਨੂੰ।
ਖੜ ਜਾਓ,
ਜੱਜ ਕਰ ਐਕਸਪੀਰੀਅੰਸ ਹੈ ਨਹੀਂ।
ਜਿਹੜੀ ਜਿਹੜੀ ਚੀਜ਼ ਹੈ ਉਹਦੀ ਉਹਦੇ ਦਿਮਾਗ ਦੇ ਵਿੱਚ ਉਹ
ਨਹੀਂ ਨਹੀਂ, ਮੈਂ
ਚਲ ਐਕਟਿੰਗ ਤਾਂ ਕਰਵਾ ਕੇ ਦੇਖੀਏ।
ਆ ਉਂਗਲੀ ਉਂਗਲ।
ਸੁਣਦੇ ਨਹੀਂ ਜੀ, ਐ ਤਾਂ ਕਹਿਣੀ ਆ ਮੈਂ, ਸੁਣਦੇ ਨਹੀਂ ਜੀ।
ਉਹ ਖੜ ਜਾ, ਰੌਲਾ ਨਾ ਪਾਓ, ਕਹਿ ਦੁਬਾਰਾ।
ਹਾਂਜੀ
ਇਹ ਹੁਣੇ ਸੁਣਦੇ ਨਹੀਂ ਹੈਗੇ, ਇਹ ਚੌੜ ਕਰਦੇ ਆ,
ਹਾਂ ਹਾਂਜੀ
ਨਹੀਂ, ਪਿਆਰ ਨਾਲ ਕਹੇ।
ਸੁਣਦੇ ਨਹੀਂ ਜੀ।
ਹਾਂਜੀ।
ਆਪਾਂ ਡੈਡੀ ਕੋਲ ਜਾਣਾ, ਤੁਹਾਡੇ ਡੈਡੀ ਕੋਲ ਜਾਣਾ ਮੈਂ, ਤੁਹਾਡੇ ਡੈਡੀ ਕੋਲ ਜਾਣਾ ਮੈਂ।
ਹੈ ਕਿਆ? ਹਾਂਜੀ, ਇੰਨਾ ਪਿਆਰ
ਪਿਆਰ ਆ ਇਹਨਾਂ ਨੂੰ ਵੀਰ ਜੀ ਹਾਜ਼ਮ।
ਐਨੀਆਂ ਐਨੀਆਂ ਮਿੱਠੀਆਂ ਗੱਲਾਂ, ਸ਼ੂਗਰ ਹੋਇਆ ਲਾ ਵਧਿਆ ਪਿਆ।
ਇੰਨਾ
ਆ ਦੇਖੋ, ਬਹੁਤ ਪੈਰਾਂ ਤੋਂ ਚੱਕ ਲੈਣਾ ਬੰਦਾ ਉੱਪਰ।
ਆਈ ਕੋ ਸਾ ਕੋਈ ਕਹਿੰਦਾ ਵੀ ਤੇ ਉਹ ਇਹ ਨਾਟਕ ਕਰੇ ਨਹੀਂ ਸਕਦੀ, ਜੋ ਜੈਨੂਇਨ ਹੋਈ ਕੋਸਾ ਬਸ ਧੱਕਾ
ਨਹੀਂ,
ਮੈਂ ਮੇਰਾ
ਕਰ ਸਕਦੀ ਹੈ।
ਇਹ ਆਏ ਕਰਦੀ ਤੀ, ਆਏ ਕਹਿੰਦੇ ਡੈਡੀ ਕੋ ਜਾਣਾ, ਇਹ ਆਏ।
ਸਿੱਧੀ ਜੀ ਗੱਲ ਆ, ਮੈਂ ਵੀਰ ਜੀ ਕਰਕੇ ਕਹਿੰਦੀ ਤੀ ਲਿਹਾਜ਼ ਜੀ, ਮੈਂ ਸਿੱਧੀ ਜੀ ਗੱਲ ਦੱਸਾਂ,
ਇਹ ਸੰਦੀਪ, ਤੈਨੂੰ ਮੈਂ ਗੱਲ ਦੱਸਾਂ, ਆਹ ਦੇ ਕਿੰਨੇ ਸਬਸਕ੍ਰਾਈਬਰ ਦੇਖਦੇ ਹੋ, ਮੇਰੀਆਂ ਭੈਣਾਂ ਵੀ ਦੇਖਦੀਆਂ, ਮੇਰੇ ਵੀਰ ਵੀ ਦੇਖਦੇ, ਸਾਰੇ ਦੇਖਦੀਆਂ। ਜਦੋਂ ਬੰਦੇ ਤੇ ਕੋਈ ਗੱਲ ਮਨਾਉਣੀ ਹੈ ਨਾ, ਤਾਂ ਕੋਈ ਢੰਗ ਗੱਲ ਹੀ ਬੋਲਣਾ ਪੈਂਦਾ ਹੁੰਦਾ ਹੈ ਸਾਰਾ ਕੁਝ।
ਫਿਰ ਮੈਂ ਢੰਗ ਨਾਲ ਬੋਲ।
ਉਹ ਸਾਰਾ ਬੀਬੀਆਂ ਨੂੰ ਪਤਾ ਸਾਰਾ ਕੁਝ ਵੀ ਕਿੱਦਾਂ ਕੰਮ ਲੈਣਾ ਹੁੰਦਾ।
ਚੱਲ ਮੰਨ ਗਏ, ਮੰਨ ਗਏ।
ਪਰ ਜਾਣੀ ਉਹ ਬੋਲੀ ਪਰ ਹੌਲੀ ਹੌਲੀ ਤਾਂ ਆ, ਤੂੰ ਹੌਲੀ ਹੌਲੀ ਬਦਲਣੇ ਦੀ ਕੋਸ਼ਿਸ਼ ਤਾਂ ਕਰ।
ਮੈਂ ਕਿਹਾ ਸਰਦਾਰ ਜੀ ਚੱਲੀਏ ਆਪਾਂ,
ਆਏ ਜੇ ਹੁਣ ਇੰਨੀ ਮਿਹਨਤ ਕਰਦੀ ਹੈ।
ਸਰਦਾਰਨੀ ਜੀ ਚੱਲੀਏ ਫਿਰ।
ਚਲੋ।
ਹਾਂ, ਮੰਨ ਗਿਆ ਆ ਬਸ ਤੈਨੂੰ ਯਾਦ ਤੇਰੇ
ਆ ਦੇ ਆ ਹਲੇ ਵੀ ਆ ਚੱਲੀ ਆ ਫਿਰ।
ਕਿਆ ਸਮਾਨ ਸਮੂਨ ਜਿਹੜਾ ਤੁਸੀਂ ਕਹਿੰਦੇ ਹਜੂਰ ਸਾਹਿਬ ਦਾ ਦੇਖ ਲਓ ਆਪਣਾ ਕਿਆ ਕਰਨਾ।
ਹਾਂ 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 ਹਾਂ, ਚਲੋ ਚਲੋ ਚਲੋ।
ਚਲੋ ਜਾਓ ਟਾਈਮ ਤਾਂ
ਬੀਬੀ ਨੂੰ ਸਾਗ ਵੀ ਪਾ ਦੋ ਫਿਰ।
ਜਾਣਾ ਦਾ ਪੈਣਾ ਕੋਈ ਨਹੀਂ, ਕੋਈ ਨਹੀਂ।
ਹਾਂ ਚੱਲ
ਹੁਣ ਡੈਡੀ ਨਾਲ ਮੈਂ ਗੱਲ ਤਾਂ ਮੈਂ ਵੀ ਕਰੀ ਤੀ ਜੀ, ਡੈਡੀ ਥੋੜ੍ਹਾ ਜਿਹਾ ਢਿੱਲਾ ਢਿੱਲਾ ਜਿਹਾ ਬੋਲਦਾ, ਕਹਿੰਦਾ ਮੈਨੂੰ ਬਾਥਰੂਮ ਦੀ ਵੀ ਦਿੱਕਤ ਆ, ਬੁਖਾਰ ਵੀ ਚੜ੍ਹ ਗਿਆ, ਐਂ ਵੀ ਹੋ ਗਿਆ।
ਜਾਇਓ
ਮੈਂ ਉਹਨਾਂ ਨੂੰ ਕਿਹਾ ਮੈਂ ਮੇਰੀ ਲੋੜ ਆ, ਕਹਿੰਦਾ ਦੇਖ ਲਓ। ਮੈਂ ਕਿਹਾ ਡੈਡੀ ਤੂੰ ਹਾਂ ਨਾ ਦੱਸ ਵੀ ਆਵਾਂ ਜਾਂ ਨਾ ਆਵਾਂ, ਤੁਹਾਡੀ ਮਰਜ਼ੀ ਆ। ਉਹ ਗੋਲ ਦੀ ਗੱਲ ਕਰੀ ਜਾਂਦਾ। ਮੈਂ ਕਿਹਾ ਚੱਲ ਕੋਈ ਨਹੀਂ, ਜਾਇਆ ਹਾਂ, ਹੌਸਲਾ ਜਿਹਾ ਹੋ ਜਾਂਦਾ ਬੰਦੇ ਨੂੰ।
ਜਾਇਓ ਜਾਇਓ, ਖੁਸ਼ ਹੋ ਜਾਂਦਾ ਬੰਦਾ ਯਾਰ, ਬਗੈਰ ਵੀ ਚਲੋ ਵੀ ਤੁਹਾਡੀ ਮਰਜ਼ੀ ਆ, ਤਾਂ ਮਨ ਤਾਂ ਕਰਦਾ ਹੀ ਆ, ਨਹੀਂ ਸਿੱਧਾ ਜਵਾਬ ਦੇ ਦੇਣਾ ਤੁਹਾਨੇ।
ਹੂੰ
ਚਲੋ ਜੇ ਆਪਣਾ ਧੀ ਪੁੱਤ ਕੋਲ ਚਲੇ ਜਾਵੇ, ਥੋੜੇ ਜਿਹੇ ਹੌਂਸਲੇ ਨਾਲੇ ਬੰਦਾ ਅੱਧਾ ਠੀਕ ਹੋ ਜਾਂਦਾ ਯਾਰ।
ਹੂੰ
ਉਹ ਵੀ ਇਹ ਗੱਲ ਹੈਗੀ ਆ, ਮਾਰਿਆ ਉਹ ਕਿਹੜਾ ਕੋਈ ਚੱਕਰ ਹੋਇਆ, ਤੁਸੀਂ ਤਾਂ ਆਉਣਾ ਹੀ ਆ ਇੱਥੇ ਆਪਣਾ, ਜਾ ਕੇ ਗੱਲਾਂ ਬਾਤਾਂ ਮਾਰੂਗੇ, ਬੰਦੇ ਦਾ ਮਨ ਹੋਰ ਹੋ ਜਾਂਦਾ ਇੱਧਰ ਉੱਧਰ ਤੇ।
ਜਾਏ ਜਾਏ ਉਹ ਤਾਂ ਜਾਓ।
ਚੱਲ ਉਹਨੂੰ ਕਹ ਆਪਣੀ ਮਾਸੀ ਨੂੰ ਕਾਹਨੂੰ।
ਚੱਲ ਕੋਈ ਨਹੀਂ ਫੜਾ।
ਦੇ ਦੇ ਪਰੇ ਕਰਿਆ ਆਪਣਾ ਵੀ ਪ੍ਰਸ਼ਾਦ। ਇਹ ਚੁੰਨੀ ਤੇਰੇ ਕੋਲੇ ਪਈ ਆ।
ਹਾਂ,
ਲੈ,
ਉਹ ਉਧਰ ਨੂੰ ਲੋ ਭੋਗ ਹਜ਼ੂਰ ਸਾਹਿਬ ਦਾ ਤਿੰਨਾਂ ਘਰਾਂ ਨੂੰ, ਦੋਹਾਂ ਘਰਾਂ
ਆ ਇੱਕ ਛੱਡ ਆ ਵਿੱਚ ਬੰਦ ਦੋ ਘਰਾਂ ਨੂੰ, ਤਿੰਨਾਂ ਘਰਾਂ ਨੂੰ।
ਆ, ਤਿੰਨ ਹੋ ਗਏ।
ਨਹੀਂ, ਆ ਤਾਂ ਉਹ ਹੈ ਇੱਕ ਆ ਦੇ ਦੇਣੀ ਨੇ, ਆ ਦੇ ਚਾਰ।
ਅੱਛਾ, ਕੜੇ ਰਹਿ ਗਏ।
ਠੀਕ ਹੈ, ਉਹ ਬਲਜਿੰਦਰ ਦੇ। ਹਾਂ, ਕੜਾ ਮੈਂ ਦਿੱਤਾ ਨੀ ਤੈਨੂੰ। ਲੈ ਡੈਡੀ ਦਾ ਕੜਾ, ਸੁਰਿੰਦਰ ਦਾ। ਠੀਕ ਹੈ, ਹੋ ਗਿਆ।
ਆਹੋ
ਬਲਜਿੰਦਰ ਦਾ ਰਹਿੰਦਾ ਬਸ।
ਬੀਬੀ ਉਹਨਾਂ ਤਾਂ ਦੇਤਾ ਤੈਨੂੰ।
ਹਾਂ ਹਾਂ ਹਾਂ,
ਜੱਬੋ ਨਾਨੀ ਨੂੰ ਮਿਲ ਲਾ।
ਚੱਲਿਆ ਤੂੰ ਚੱਲਿਆ, ਆ ਜਾ।
ਉਹ ਨਾਨੀ ਨੂੰ ਮਿਲ ਲਾ। ਏ ਜੱਫੀ ਪਾ ਲਾ, ਨਾਨੀ ਨੂੰ ਚੱਲੀਏ।
ਆ ਜਾ।
ਲੈ ਲੈ, ਚੱਲ ਨਾਨੀ ਨੂੰ ਮਿਲ ਲਾ ਛੇਤੀ ਦੇ। ਲੈ ਇਹਨੂੰ ਇੱਥੇ ਹੀ ਰੱਖ ਲੋ।
ਛੇਤੀ ਕਰ, ਨਾਨੀ ਨੂੰ ਮਿਲਣ ਜਾਣਾ।
ਉਹਦੀ ਛੱਡ ਦੇ, ਉਹ ਵੀ ਛੱਡ ਦੇ ਫਿਰ।
ਅਰੇ ਲੈ, ਮੈਨੂੰ ਮਿਲ ਲੈ ਫਿਰ।
ਪਾਪਾ ਨੂੰ ਪਾ ਲੈ ਜੱਫੀ, ਨਾਲੇ ਨਾਨੀ ਨੂੰ ਪਾ ਲਾ।
ਨਾਨੀ ਨੂੰ ਮਿਲ ਲੈ, ਕਹਿ ਕੱਲ ਨੂੰ ਆਉਂਗੀ।
ਕੱਲ ਨੂੰ ਆਵਾਂਗੇ, ਕੱਲ ਨੂੰ ਆਵਾਂਗੇ ਮੇਰੇ ਪੁੱਤ, ਛੇਤੀ ਆ ਜਾਏਗਾ।
ਵੀਰ ਨੂੰ ਵੀ ਪਾ ਲਾ, ਵੀਰ ਨੂੰ ਵੀ ਪਾ ਲਾ।
ਕੱਲ ਨੂੰ ਆਵਾਂਗੇ ਆਪਾਂ।
ਮੈਂ
ਕਰਨ ਵੀਰ ਦੀ ਕਿਸ਼ਤ ਵੀ ਆਈ ਵੀ ਹੈ
ਚੱਲ।
5 ਲੱਖ ਰੁਪਈਆ ਦੇ ਦੀ।
5500 ਰੁਪਏ।
ਪਾਪਾ ਨੂੰ ਵੀ ਪਾ ਲਾ ਛੇਤੀ ਦੇ ਕੇ।
ਪਾਪਾ ਨੂੰ ਕੱਲ ਨੂੰ ਆਉਂਗੀ, ਕੱਲ ਨੂੰ ਆਉਂ,
ਚੰਗਾ ਬਾਏ ਮੇਰੇ ਜੋਨਾ ਕਾਕਾ, ਸੋਨਾ ਕਾਕਾ, ਸੋਨਾ ਸੋਨਾ।
ਕੱਲ ਨੂੰ ਆਉਂਗੀ ਕਿਆ?
ਤੂੰ ਨਹੀਂ ਰਹਿ ਜਾ, ਤੂੰ ਪਾਪਾ ਡੈਡੀ ਨੂੰ ਕਹੇਗਾ ਤੁਸੀਂ ਜਾਓ, ਮਾੜੇ ਪਾਪਾ ਕੋਲ ਜਾਣਾ ਕਿ ਨਹੀਂ ਯਾਰ, ਤੂੰ ਰਹਿ ਜਾ ਮੇਰੇ ਕੋਲ ਯਾਰ।
ਜਾਣਾ ਨਾ। ਉਹ ਜਾਣੇ।
ਓਏ ਰਹਿ ਜਾ ਯਾਰ ਤੂੰ ਮੇਰੇ ਕੋਲ ਯਾਰ।
ਆਹ ਮੰਮਾ ਨੂੰ ਤਾਂ ਪਾ ਲਾ।
ਜੱਫੀ ਵਾਲਾ ਲਾਸਟ ਵਾਰ ਆਇਆ।
ਏ ਮੰਮਾ ਨੂੰ ਤਾਂ ਪਾ ਲਾ।
ਪਾ ਲਈ ਮੈਂ ਤਾਂ ਪਾ ਲਈ। ਚਲੋ ਇੱਥੇ ਲੈ ਲੈ, ਕੱਪੜੇ ਲੈ ਲੈ।
ਚਲ ਠੀਕ ਆ ਮੰਮੀ। ਹਾਂ ਹਾਂ, ਇੱਕ ਲੈ ਲੈ ਸੂਟ।
ਚਲੋ ਠੀਕ ਬਾਏ।
ਚਲ ਠੀਕ ਆ ਦੀਦੀ, ਚਲ ਜੱਸੀ ਠੀਕ ਆ ਫਿਰ।
ਠੀਕ ਆ, ਠੀਕ ਆ।
ਆਲੋ ਆਏ ਵੀ ਨਹੀਂ ਪਤਾ ਲੱਗਦਾ ਇੰਨੀ ਚਾਅ ਚ ਵੀ ਮੈਂ ਕਿਹਨੂੰ ਮਿਲਣਾ ਕਿਹਨੂੰ ਨਹੀਂ ਹੈ।
ਕਿਉਂ?
ਆਈ ਨਾ
ਆਲੇ ਦੁਆਲੇ ਤੋਂ ਝਾਕੀ ਜਾਂਦੀ ਹੋਰ ਲੋਟ।
ਨਹੀਂ ਝਾਕਦੀ ਤਾਂ ਨਹੀਂ, ਮੈਨੂੰ ਨਾ ਸਦਮਾ ਜਿਹਾ ਲੱਗ ਗਿਆ
ਨਹੀਂ ਚੰਗਾ, ਤੂੰ ਜਾ ਫਿਰ, ਤੈਨੂੰ ਫੋਨ ਆਉਂਦੇ ਮਗਰੇ।
ਵੀ ਮੈਂ ਪਿਆਰ ਨਾਲ ਬੋਲਣ ਲੱਗ ਗਈ।
ਚੱਲ ਫਿਰ।
ਚਲੋ ਠੀਕ ਹੈ ਜੀ, ਹੁਣ ਤੁਹਾਨੂੰ ਗਾਹਾਂ ਚੱਲ ਕੇ ਮਿਲਦੇ। ਵੈਸੇ ਹਨੇਰਾ ਹੋ ਗਿਆ ਬਾਹਰ, ਦੇਖੋ ਦੇਖਦੇ ਆ ਇੱਥੇ।
ਮੈਂ ਫਰੂਟ ਲੈ ਕੇ ਆਉਂਗੀ, ਪਹਿਲਾਂ ਹੀ ਦੱਸਤਾ।
ਠੀਕ ਹੈ।
ਹਾਂ, ਪੱਟ ਵਾਲੀ ਉਹ ਚੀਜ਼ ਕੋਈ ਫਾਸਟ ਫੂਡ
ਹਾਂ
ਇਹਨੇ ਤਾਂ ਕੁਛ ਨਹੀਂ ਕਿਹਾ,
ਪਹਿਲੇ ਇੱਕ ਪੱਕੇ ਲਾਗੇ ਕਰ ਉਹਨਾਂ ਨੂੰ।
ਉਹਨੇ ਤਾਂ ਕੁਛ ਨਹੀਂ ਕਿਹਾ।
ਮੈਂ ਫਰੂਟ ਲੈ ਕੇ ਆਉਂਗੀ।
ਉਹ ਤਾਂ ਤੁਹਾਨੂੰ ਗਏ ਗਏ ਹੋਏ ਨੂੰ ਫੋਨ ਕਰੂੰਗੇ।
ਦੇਖ ਲਓ ਕਿਆ ਕਰੀ ਤੁਸੀਂ।
ਤੁਸੀਂ ਛੱਡੋ, ਤੁਸੀਂ ਫਰੂਟ ਕਹਿੰਦੇ, ਉਹ ਕਹਿੰਦੀ ਤੈਨੂੰ ਚੋਕਲੇਟ ਲੈ ਕੇ ਆਉਂਗੀ।
ਹਾਂ ਕੀ ਕੀ ਲੈ ਕੇ ਆਉਂਗੀ?
ਚੋਕਲੇਟ ਲੈ ਕੇ ਆਉਂਗੀ। ਕਿਆ ਲਿਆਉਂਗੀ?
ਉਹ ਤਾਂ ਪੰਜ ਰੋਕ ਲਿਆਈ।
ਮੈਂ ਡੱਬਾ ਚੋਕਲੇਟ ਵਾਲੀ।
ਚਲੋ
ਚਲੋ ਠੀਕ ਆ ਜੀ, ਮਿਲਦੇ ਗਾਹਾਂ ਚੱਲ ਕੇ।
ਚਲੋ ਚਲੋ।
ਬੀਬੀ ਸਤਿ ਸ਼੍ਰੀ ਅਕਾਲ।
ਪਹੁੰਚ ਪਹੁੰਚ ਗਏ ਜੀ ਮਾਣੇ ਮਾਜਰੇ।
ਸਤਿ ਸ੍ਰੀ ਅਕਾਲ। ਹੋਰ ਠੀਕ ਠਾਕ ਹੈ?
ਰੀਤ ਮਿਲ ਨਾਨੀ ਨੂੰ।
ਵਧੀਆ ਹੈ।
ਹਾਂ ਹਾਂ, ਰਾਨੀ ਨੂੰ ਮਿਲ ਜੱਫੀ ਪਾ ਕੇ।
ਨਿਉ ਮਾਰਾ ਪੁੱਤ ਨਹੀਂ।
ਆ ਲੈ ਤੇਰੇ ਵਾਸਤੇ ਸਾਗ ਲੈ ਕੇ ਆਏ ਆ, ਦੀਦੀ ਨੇ
ਅੱਛਾ,
ਹਾਏ
ਭੇਜਿਆ
ਕਾਹਨੂੰ ਤੇ ਖੇਚਲਾ ਕਰਨੀ ਤੀ।
ਆ। ਤੇਰੇ ਹੀ ਭਾਂਡੇ ਆ ਇਹ।
ਨੇ ਕਹਾ ਕਹਿੰਦੇ ਖਾਲੀ ਕਾਹਨੂੰ ਮੋੜਨ ਬੀਬੀ, ਸਤਿ ਸ੍ਰੀ ਅਕਾਲ। ਉਹ ਮੈਂ ਤਾਂ ਭੁੱਲੇ ਗਿਆ ਤਾ ਵੀਡੀਓ ਦੇ ਚੱਕਰ 'ਚ।
ਸਤਿ ਸ੍ਰੀ ਅਕਾਲ।
ਹੋਰ ਠੀਕ ਆ ਬੀਬੀ?
ਹਾਂ ਧੀਏ, ਸਭ ਠੀਕ ਠਾਕ ਹੈ, ਤੁਸੀਂ ਦੱਸੋ।
ਬਸ ਠੀਕ ਠਾਕ।
ਹਾਂ,
ਮੇਰਾ ਵੀ ਡੈਡੀ ਢਿੱਲਾ ਤਾਂ ਕਰਕੇ ਮੈਂ ਚੱਲ ਬੀਬੀ ਨੂੰ ਵੀ ਮਿਲ ਚੱਲਦੀ ਆ ਜਾਂਦੇ ਜਾਂਦੇ।
ਹੁਣ ਉੱਥੇ ਚੱਲੇ?
ਹਾਂ, ਬੁਖਾਰ ਚੜਿਆ ਵਾ ਇੱਕ ਤਾਂ ਸਵੇਰ ਦਾ, ਇੱਕ ਬੀਪੀ ਵੱਧ ਗਿਆ ਇੱਕੋ ਲੱਖ ਤੋਂ।
ਕਿਆ ਹੋ ਗਿਆ? ਹਾਂ, ਓਹੋ।
ਹੁਣ ਮਨ ਜਿਹਾ ਨਹੀਂ ਖੜਾਉਂਦਾ, ਉਹ ਤਾਂ ਠੀਕ ਆ, ਮਨ ਜਿਹਾ ਨਹੀਂ ਖੜਦਾ ਉਹਦਾ, ਮੇਰਾ ਵੀ ਨਹੀਂ ਖੜਦਾ ਫਿਰ ਹੁਣ।
ਹਾਂ, ਲੈ ਦੱਸ। ਜਾਇਆ ਸਵੇਰ ਨੂੰ ਆ ਜਿਓ ਸਾਜਰੇ।
ਹੋਰ ਹੋਰ ਸਵੇਰੇ ਆ ਜਾਂਗੇ।
ਤਾਂ ਦੇਖਾਂਗੇ ਹੁਣ ਤਾਂ ਗਏ ਬੰਦੇ ਦਾ ਵੀ ਇੱਥੇ ਕਿਆ ਬਣਦਾ, ਟੈਸਟ ਟੁਸਟ ਜੇ ਵੀ ਮੈਨੂੰ ਲੱਗਦਾ ਕਰਾਉਣਾ ਪੈਣਾ ਇੱਕ ਅੱਧਾ, ਫਿਰ
ਠੀਕ ਠਾਕ। ਹਾਂ,
ਚਲੋ ਤਾਂ ਕਰਾ ਹੀ ਲਵਾਂਗੇ ਫਿਰ ਹੁਣ।
ਦੇਖਾਂਗੇ।
ਇੰਨਾ ਢਿੱਲਾ।
ਬੀਬੀ ਤੂੰ ਇੰਨੀ ਗਰਮੀ ਗਰਮੀ ਹੋਈ ਆ,
ਹੁਣ ਗਰਮੀ ਹੈ ਪੁੱਤ, ਕਿਆ ਕਰਾਂ।
ਅੱਜ ਗਰਮੀ ਨੇ ਬਹੁਤ ਰਿਕਾਰਡ ਤੋੜਿਆ ਪਹਿਲਾਂ।
ਹਾਂ,
ਅੱਜ ਵੀ ਬਹੁਤ ਜ਼ਿਆਦਾ ਹੈ, ਕੱਲ੍ਹ ਨਾਲੋਂ ਵੀ ਜ਼ਿਆਦਾ।
ਬਹੁਤ ਜ਼ਿਆਦਾ ਹੈ, ਰੋਟੀ ਪਕਾ ਕੇ ਹਟੀ ਨਾਲੇ।
ਉਹ ਵੀ ਡੈਡੀ ਨੇ ਗਰਮੀ ਕਰਕੇ ਵੀ ਮਨ ਚੱਕਿਆ ਵਾ ਅੱਜ।
ਹਾਂ,
ਉਹ ਮੈਨੂੰ ਕਹਿੰਦਾ ਤਾਂ, ਕਹਿੰਦਾ ਗਰਮੀ ਬਹੁਤ ਲੱਗਦੀ ਆ ਜਦੋਂ ਸਰੀਰ ਟੁੱਟੀ ਜਾਂਦਾ।
ਗਰਮੀ ਬਹੁਤ ਹੈ ਧੀਏ। ਤੂੰ ਧੀਏ ਮੇਰੀ ਕਿਸੇ ਗੱਲ ਦਾ ਗੁੱਸਾ ਨਾ ਕਰੇ ਕਰ।
ਹੂੰ।
ਮੈਂ ਕਦ ਕਰਨਾ?
ਦੋਹੇ ਇੱਕ ਜਿਹੀਆਂ ਤੁਸੀਂ।
ਤੂੰ ਨਾ ਕਰ ਲਈ, ਮੈਂ ਨਹੀਂ ਕਰਦੀ।
ਨਹੀਂ, ਮੈਂ ਤਾਂ ਤੈਨੂੰ ਕੱਲ ਵੀ ਬੁਲਾਉਂਦੀ ਸੀ ਫੋਨ ਪਰ।
ਹਾਂ, ਮੈਂ ਦੱਸਦੀ ਸੀ ਦੀਦੀ।
ਸਵੇਰੋਂ ਵੀ ਕਹਿੰਦੀ ਮੈਂ।
ਮੈਂ ਕਿਹਾ ਫਿਰ ਚੱਲ ਮੈਂ ਬੀਬੀ ਨੂੰ ਮਿਲ ਕੇ ਜਾਊਂਗੀ, ਮੈਂ ਇਹਨਾਂ ਨੂੰ ਕਿਹਾ।
ਨਾ ਚੰਗਾ ਕਰਿਆ ਆ ਕੇ, ਬਹੁਤ ਵਧੀਆ ਕਰਿਆ। ਹੁਣ ਬੈਠੋ, ਚਾਹ ਪਾਣੀ ਦੱਸੋ।
ਨਾ ਬੀਬੀ, ਕੁਛ ਨਹੀਂ, ਘਰੋਂ ਹੀ ਆਏ ਆ ਹਜੇ ਤਾਂ।
ਨਹੀਂ
ਫੇਰ ਰੋਟੀ ਖਾ ਲਓ, ਪੱਕੀ ਪਈ ਹੈ।
ਤਾਂ ਆ ਬੁੱਗੀ ਜੀ ਕਾਹਤੇ ਰੋਟੀ ਜੀ ਆ ਕਾਹਤੇ ਰੱਖੀ ਵੀ, ਬੁੱਗੀ ਜੀ ਕਾਹਦੀ ਹੈ?
ਆ ਤਾਂ ਉਈਆਂ ਉਹ ਹੁੰਦੀ ਹੈ ਧੂਪ ਦੀ ਦੇ ਵਿੱਚ ਪੁੱਤ ਮੁੱਕ ਗਈ ਖਾਣ ਬਾੜ ਦੀ।
ਅੱਛਾ ਅੱਛਾ।
ਆਹ ਚੱਕ ਲਈ।
ਨਾ ਊਂ ਤਾਂ ਇਹੋ ਜਿਹਾ ਮੈਂ ਦੇਖਿਆ ਪੁਰਾਣੇ ਸਮਿਆਂ ਦੇ ਵਿੱਚ ਬੁੜੀਆਂ ਵਰਤ ਬੁਰਤ ਜੇ ਰੱਖਦੀਆਂ ਹੁੰਦੀਆਂ ਸੀ ਨਾ।
ਕਾਹਨੂੰ ਇਹ ਉਹਨੇ ਹੀ ਰੱਖਿਆ ਵਾ ਵਰਤ ਮਹਾਸਾ ਦੀ ਬਹੂ ਨੇ, ਉਹਦਾ ਹੀ ਹੈ ਇਹ।
ਅੱਛਾ ਅੱਛਾ, ਪਹਿਲਾਂ। ਹਾਂ, ਇਹ ਕੁੱਜੇ ਦੇ ਵਿੱਚ ਧੂਫ ਪਾਈ ਵੀ ਦੀ ਹੈ ਨਾ।
ਹਾਂ ਹਾਂ, ਧੂਪ ਪਾਈ ਵੀ।
ਹੁਣ ਵਰਤ ਬੁਰਤ ਰੱਖਣ ਵਾਲੇ ਦਿਨ ਜੇ ਆਉਂਦੇ ਹੁੰਦੇ, ਇਹੋ ਜਿਹੇ ਦਿਨਾਂ 'ਚ ਹੁੰਦੇ ਕਿ ਗਾਹਾਂ ਕਿਤੇ
ਉਹ ਹੈਗੇ ਆ, ਹਾਂ, ਮੈਨੂੰ ਲੱਗਦਾ 27 ਪਤਾ ਨਹੀਂ ਆਈ 23 24 ਦੇ ਹੀ ਆ ਕਰਵਾ ਚੌਥ।
ਹਾਂ, ਦੁਸਹਿਰੇ ਦੇ ਬਾਅਦ ਹੈ।
ਦੁਸਹਿਰੇ ਤੇ ਬਾਅਦ।
ਹਾਂ
ਅੱਜ ਤਾਂ ਦੁਸਹਿਰਾ ਹੋਣਾ ਨਾ।
ਹਾਂ,
ਇੱਥੇ ਰਾਮਲੀਲਾ ਹੈ, ਇਹਨੂੰ ਪਤਾ ਜੇ ਕਰਵਾ ਚੌਥ।
ਦੁਸਹਿਰਾ ਕੈ ਤਰੀਕ ਦਾ? ਕੈ ਤਰੀਕ?
ਦੁਸਹਿਰਾ ਹੈਗਾ ਬੀਬੀ ਮੈਨੂੰ ਲੱਗਦਾ 10 11 ਦਾ,
ਅੱਛਾ,
ਹਾਂ
11 12 ਦਾ ਹੀ ਦੁਸਹਿਰਾ।
ਨਰਾਤਾ ਕਿਹੜੇ ਦਿਨ ਦਾ ਹੋਇਆ?
ਪਰ 3 ਤਰੀਕ ਦਾ ਪਹਿਲਾ ਨਰਾਤਾ।
ਅੱਛਾ
ਹਾਂ, 3 ਦਾ ਨਰਾਤਾ ਪਹਿਲਾ, ਫਿਰ ਦੁਸਹਿਰਾ ਯਾਨੀ ਕਿ 13 ਤਰੀਕ ਦਾ।
ਹੂੰ।
ਅੱਛਾ, ਚਲੋ ਵਧੀਆ ਸੀ, ਜਿਉਂਦਿਆਂ ਨੂੰ ਸਭ ਕੁਛ ਹੈ।
ਹਾਂ, ਸਹੀ ਗੱਲ।
ਹਾਂ, ਨਾ ਉਹ ਵੀ ਆਹ ਤਿਉਹਾਰ ਜੇ ਸ਼ੁਰੂ ਹੋ ਰੌਣਕ ਜੀ ਸ਼ੁਰੂ ਹੋ ਜਾਂਦੀ ਦੁਸਹਿਰੇ ਦੇ ਬਾਅਦ ਨਾ।
ਰੌਣਕ ਜਿਵੇਂ ਮਰਜ਼ੀ ਠੰਡ ਹੋ ਜਾਵੇ, ਗਰਮੀ ਬਹੁਤ।
ਹਾਂ, ਦੀਵਾਲੀ ਦੇ ਚਾਅ ਆ ਜਾਣੇ, ਫਿਰ ਉਹਨਾਂ ਦਾ ਗੁਰੂ ਨਾਨਕ ਪਾਤਸ਼ਾਹ ਦਾ ਜਨਮ ਦਿਨ ਆਣਾ, ਵਿੱਚ ਫਿਰ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਉਹ ਆ ਜਾਣਾ।
ਹਾਂ, ਹੁਣ ਸਾਰਾ ਸਿਆਲ ਆਪਣਾ ਇੱਕ ਨਹੀਂ ਲੰਘਣਾ।
ਇਸ ਵਾਰ ਸਾਰੇ 11ਵੇਂ ਮਹੀਨੇ ਤੋਂ ਪਹਿਲਾਂ ਪਹਿਲਾਂ ਹੀ ਆ।
ਅੱਛਾ।
ਹੋਰ ਬਹੁਤ ਛੇਤੀ ਆ ਗਏ ਤਿਉਹਾਰ।
ਹਾਂ,
ਹਾਂ।
10ਵੇਂ ਮਹੀਨੇ ਦੀ 31 ਤਰੀਕ ਨੂੰ ਤਾਂ ਦੀਵਾਲੀ ਆ।
ਹੂੰ।
ਅੱਛਾ,
ਹਾਂ,
ਤੇ ਮੈਨੂੰ ਸਵਾ ਤਾਂ ਉਸੇ ਮਹੀਨੇ ਚ ਹੈ।
ਹਾਂ, ਸ਼ਹੀਦੀ ਜੋੜ ਮੇਲੇ ਤਾਂ ਆਪਣੇ ਉੱਥੇ ਹੀ ਜਾ ਕੇ ਸ਼ੁਰੂ ਹੋਣੇ ਆ
ਸਭਾ ਹੈਗੀ ਆ 12ਵੇਂ ਚ।
ਹਾਂ
ਦਸੰਬਰ ਚ ਲਾਸਟ 'ਚ।
ਉਹ ਤਾਂ ਉੱਥੇ ਹੀ ਸ਼ੁਰੂ ਹੁੰਦੇ ਆ ਜਾ ਕੇ, ਆਹ ਆਪਣੇ ਹੋ ਜਾਂਦੇ ਆ ਸਟਾਰਟ ਉਹ ਵੀ ਸੰਗਰਾਂਦ ਤੇ
ਹੂੰ। ਸੰਗਰਾਂਦ 15 16 ਤੇ ਬਸ 15 16 ਦਸੰਬਰ ਤੇ ਸਟਾਰਟ ਹੋ ਜਾਣੇ।
ਸਟਾਰਟ। ਹਾਂ,
ਬਹੁਤੇ ਲੱਗ ਅੱਠ ਸੱਟੇ ਜੇ ਸੰਗਰਾਂਦ ਆਊਗੀ ਉਹਦੀ।
13 ਪੋਹ ਨੂੰ ਫਤਿਹਗੜ੍ਹ ਸਾਹਿਬ ਹੁੰਦੀ ਹੁੰਦੀ ਆ।
ਹਾਂ,
ਹਾਂ, ਉਹ ਤਾਂ ਫਿਕਸ ਡੇ ਆ।
ਚਲੋ ਕੋਈ ਨਾ ਧੀਏ, ਸਭ ਕੁਛ ਆਉਂਦਾ, ਮਹਾਰਾਜ ਤੰਦਰੁਸਤ
ਤੂੰ ਉੱਥੇ ਵਾਸਤੇ ਵੀ ਸਾਗ ਪਾ ਲਈ ਭਾਂਬਰੀ ਵਾਸਤੇ ਕਿ ਬੀਬੀ?
ਹਾਂ, ਉੱਥੇ ਨੂੰ ਵੀ ਲਿਆਈ ਸੀ ਮੈਂ ਵੀ ਡੈਡੀ ਯਾਰ ਭਾਬੀ ਵੀ ਖਾ ਲੂਗੀ।
ਹਾਂ, ਫੇਰ ਠੀਕ ਆ। ਹਾਂ,
ਸਬਜ਼ੀ ਨਹੀਂ ਲੈ ਜਾ।
ਨਾ ਨਾ ਬੀਬੀ, ਉਹ ਸਾਗ ਮੈਂ ਕਿਹਾ ਬਈ ਛੇਤੀ ਛੇਤੀ ਬਣਦਾ ਨਹੀਂ, ਹੁਣ ਅਸੀਂ ਤਾਂ ਬਣਾ ਲਿਆ।
ਨਵਾਂ।
ਮੈਂ ਚੱਲ ਮੈਂ ਲੈ ਚੱਲਦੀ ਆ,
ਹਾਂ, ਚੱਲ ਕੋਈ,
ਹੂੰ
ਕੁਛ ਇਹਨਾਂ ਨੂੰ ਵੀ ਪਸੰਦ ਆ।
ਹਾਂ ਕੋਈ ਨਾ ਪੁੱਤ, ਤੁਸੀਂ
ਹੂੰ, ਤਾਂ ਕਰਕੇ।
ਚੱਲੀ ਹੋਈ ਫਿਰ।
ਚੱਲ
ਹਾਂ, ਚੱਲ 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 ਚੱਲ।
ਚੱਲ ਬੀਬੀ।
ਚਾਹ ਪਾਣੀ ਕੁਛ?
ਕੁਛ ਨਹੀਂ ਪੀਣਾ ਬੀਬੀ, ਬਸ।
ਬੀਬੀ ਕੁਛ ਨਹੀਂ, ਬਸ ਤੂੰ ਮਿਲ ਲਈ ਬਹੁਤ ਆ।
ਦੋ ਦੋ ਰੋਟੀਆਂ ਖਾ ਲਓ।
ਨਾ ਬੀਬੀ, ਜੇ ਖਾਣੀ ਹੁੰਦੀ ਮੈਂ ਤੈਨੂੰ ਦੱਸਦਾ ਦਿੰਦੀ।
ਨਹੀਂ ਨਹੀਂ ਬੀਬੀ, ਬਸ।
ਪੱਕੀ ਪਈ ਹੈ ਧੀਏ।
ਨਾ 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 ਨਾ,
ਨਾ ਨਾ ਕੋਈ
ਹਾਂ
ਬਸ।
ਚੱਲ ਨਾਨੀ ਨੂੰ ਮਿਲ।
ਪਿਆਰ ਹੈ ਬਹੁਤ, ਨਾਨੀ ਨੂੰ ਮਿਲ।
ਚੰਗੀ ਹੈ।
ਹਾਂ,
ਨਹੀਂ ਹੋਈ ਹਾਈ ਪੁੱਤ, ਇਹ ਕਹਿੰਦੀ ਬੀਬੀ ਦੇ ਹਾਈ ਹੋ ਗਈ।
ਤੇਰੇ ਹਾਈ ਕਿੱਥੇ ਹੋ ਗਈ?
ਕਿੱਥੇ ਕਿੱਥੇ?
ਉਹ ਨੌ ਦਾ ਕਾਲਾ ਹੋਇਆ ਤੇਰਾ ਇੱਕ ਸਾਈਡ ਤੇ ਉਹਦਾ ਪੈਰ ਦਾ, ਉਹਨੂੰ ਕਹਿੰਦੀ ਆ।
ਅੱਛਾ ਅੱਛਾ, ਚੱਲ ਫੇਰ ਫੜਾ।
ਹਾਂ, ਹੁਣ ਸਾਈ ਹਾਈ ਹੋ ਗਈ ਮੇਰਾ ਪੁੱਤ। ਉਹ ਮੈਨੂੰ ਖੜਾ
ਕਿੱਥੇ ਦੇ ਹੁਣ ਪਹਿਲਾਂ ਆਪਰੇਸ਼ਨ ਪੂਰਾ ਡਾਕਟਰ ਵਾਲਾ ਆਪਰੇਸ਼ਨ ਕਰੂਗੀ।
ਹਾਈ।
ਹਾਂ
ਹਾਂ, ਹਾਂ ਹੈ ਹਾਂ।
ਹਾਂ।
ਨਾ ਉਤਰ ਗਏ ਕਹਿੰਦੇ।
ਹਾਂ, ਅੱਜ ਰਹਿ ਮੇਰੇ ਕੋਲ, ਅੱਜ ਵੀ ਰਹਿ ਜਾ।
ਕਹਿ ਮੈਂ ਜਾਇਆ ਮੈਂ ਨਾਨੂ ਕੋਲ, ਮੈਨੂੰ ਲੜਦੀ ਆਉਂਦੀ ਆ ਗੱਡੀ 'ਚ।
ਹਾਂ।
ਮੈਂ ਕਿਹਾ ਨਾਨੇ ਕੋਲ ਜਾਣਾ ਹੈ। ਮੈਂ ਮੇਰੀ ਭੈਣ ਦਾ ਫੋਨ ਆ ਗਿਆ ਗੱਡੀ 'ਚ, ਨਾਨੇ ਕੋਲ ਨਹੀਂ ਜਾਣਾ, ਨੀਂਦੂ ਕੋਲ ਜਾਣਾ ਹੈ, ਨੀਂਦੂ ਕੋਲ ਜਾਣਾ ਹੈ।
ਹਾਂ ਹਾਂ। ਨਹੀਂ, ਮੈਂ ਮਰ ਜਾਂਦੇ।
ਹੁਣ ਜਦੋਂ ਅਸੀਂ ਗੱਡੀ 'ਚ ਅੰਦਰ ਉਤਰਨ ਲੱਗੇ, ਆ ਗਿਆ, ਕਹਿੰਦੀ ਨੀਂਦੂ ਪਿੱਛੇ ਮੋਟਰਸਾਈਕਲ ਲੈ ਕੇ ਨਾਨੀ ਕੋਲ ਚੱਲੀ।
ਦੇਖ ਲੈ ਕਿੰਨਾ ਬਹੁਤ ਮੋਹ ਹੈ ਇਹਨੂੰ ਤਾਂ ਮੁੰਡੇ
ਹੋਰ ਬਹੁਤ ਜ਼ਿਆਦਾ।
ਹਾਂ,
ਹੁਣ ਪਤਾ ਨਹੀਂ ਰਸਤੇ 'ਚ ਜਾਂਦੀ ਜਾਂਦੀ ਉੱਧਰ ਨੂੰ ਵੀ ਬਾੜੇ, ਸ਼ਾਇਦ ਕੁਛ ਨਹੀਂ ਪਤਾ ਇਹਦਾ ਜਿੱਦਣ ਬਾਉਟੀ
ਬਹੁਤ ਜ਼ਿਆਦਾ। ਨਾ ਕੋਈ ਨਾ, ਜੇ ਮਿਲਣਾ ਮਿਲੇ ਆਇਓ।
ਦੇਖ ਲੂੰਗੇ ਦੇਖ।
ਨਿੰਦੂ ਕਰਕੇ ਹੀ ਜਾਣਾ ਪੈਂਦਾ, ਨਿੰਦੂ ਕਰਦੀ ਵੀ ਬਹੁਤ ਨਿੰਦੂ ਦਾ।
ਬਹੁਤ ਮੋਹ ਕਰਦੀ ਆ, ਉਹ ਵੀ ਕਰਦਾ ਇਹਦਾ।
ਉਹ ਵੀ ਹੁਣ ਜਦ ਹੁਣ ਵੀਰਾ ਲੈ ਜਾਂਦਾ ਉਹਨੂੰ 8 ਦਿਨ ਬਾਅਦ, ਉਹ ਵੀ
ਹਾਂ।
ਹਾਂ
ਇਹਦਾ ਰੌਣਕ ਪੂਰੀ ਲਾ ਕੇ ਆਉਂਦਾ।
ਹਾਂ, ਮੋਹ ਕਰਦੇ।
ਹੂੰ।
ਰਿੰਪੀ ਪਰ ਦੋਹੇ ਦੋਹੇ ਪੂਰੇ ਆ।
ਚਲੋ ਕਦੀ ਇੱਧਰ ਦੇ ਲੈ ਕਿੱਕੜਾ ਕਿੱਕੜਾ ਖੇਡ ਚ ਮੈਂ ਲੱਗੀ ਵੀ ਖਿੱਚ।
ਹੁਣ ਨੀਂਦੂ ਕੋਲ ਜਾਣਾ ਹੈ?
ਹਾਂ ਲੈ ਕਿੱਕੜਾ ਜਾਣਾ ਕਿੱਕਣਾ, ਇੱਧਰ ਨੂੰ ਮੂੰਹ ਕਰਕੇ ਦੱਸ, ਇੱਧਰ ਨੂੰ ਮੂੰਹ ਕਰਕੇ ਦੱਸ।
ਇੱਧਰ ਨੂੰ ਕਰਕੇ ਦੱਸ
ਏ ਰਾਮਾ,
ਜਾਣਾ ਕਿੱਥੇ ਨੂੰ ਹੁਣ, ਐ ਤਾਂ ਦੱਸ ਦੇ ਨਾਨੀ ਨੂੰ।
ਕਿੱਥੇ ਨੂੰ ਜਾਣਾ?
ਨੀਲੂ ਕੋਲ।
ਲੈ ਲੈ।
ਨਾਨੇ ਕੋਲ ਜਾਣਾ ਹੁਣ, ਨਾਨੀ ਨੂੰ ਮਿਲ ਲਈ, ਨਾਨੀ ਨੂੰ ਮਿਲ ਤਾਂ ਲਈ। ਲੈ।
ਚਲੋ ਠੀਕ ਹੈ ਜੀ, ਹੁਣ ਤੁਹਾਨੂੰ ਗਾਹਾਂ ਚੱਲ ਕੇ ਹੀ ਮਿਲਦੇ।
ਚੰਗਾ ਪੁੱਤ, ਚੰਗਾ।